ਜ਼ਿਲ੍ਹਾ ਪਠਾਨਕੋਟ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਨਾਲ ਅਕਸਰ ਹੀ ਸਿਆਸੀ ਆਗੂਆਂ ਦੀ ਅਣਦੇਖੀ ਦਾ ਸ਼ਿਕਾਰ ਹੁੰਦਾ ਆ ਰਿਹਾ ਹੈ ਅਤੇ ਜੇਕਰ ਗੱਲ ਕਰੀਏ ਸਰਹੱਦੀ ਹਲਕੇ ਭੋਆ ਦੀ ਤਾਂ ਭਾਰਤ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਇਸ ਹਲਕੇ ਦੇ ਲੋਕਾਂ ਨੂੰ ਵਿਕਾਸ ਕਾਰਜ ਨਾ ਹੋਣ ਦੀ ਵਜ੍ਹਾ ਨਾਲ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਠਾਨਕੋਟ ਤੋਂ ਸਰਹੱਦੀ ਖੇਤਰ ਬਮਿਆਲ ਨੂੰ ਜਾਣ ਵਾਲੀ ਸੜਕ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਰੋਡ ਖਰਾਬ ਹੋਣ ਦੀ ਵਜ੍ਹਾ ਨਾਲ ਸਥਾਨਕ ਲੋਕ ਇਸ ਮੇਨ ਰੋਡ ਨੂੰ ਛੱਡ ਕੇ ਵੱਖਰੇ ਵਿਕਲਪਕ ਰਸਤਿਆਂ ਨੂੰ ਜ਼ਿਆਦਾ ਤਰਜੀਹ ਦੇ ਰਹੇ ਹਨ। ਰੋਡ ਤੇ ਟਰੱਕਾਂ ਦੀ ਆਮਦ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਕਈ ਹਾਦਸੇ ਵੀ ਵਾਪਰ ਚੁੱਕੇ ਹਨ, ਜਿਸ ਵਿੱਚ ਕਈ ਘਰਾਂ ਦੇ ਚਿਰਾਗ ਵੀ ਬੁਝ ਚੁੱਕੇ ਹਨ, ਪਰ ਬਾਵਜੂਦ ਇਸ ਦੇ ਸਥਾਨਕ ਪ੍ਰਸ਼ਾਸਨ ਵੱਲੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ, ਜਿਸ ਵਜ੍ਹਾ ਕਰਕੇ ਸਥਾਨਕ ਲੋਕਾਂ ਵਿੱਚ ਰੋਸ ਹੈ। ਖਸਤਾ ਰੋਡ ਤੋਂ ਪਰੇਸ਼ਾਨ ਜਦ ਸਥਾਨਕ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਰਕਾਰਾਂ ਵੱਲੋਂ ਇਸ ਰੋਡ ਨੂੰ ਬਣਾਇਆ ਤਾਂ ਜਾਂਦਾ ਹੈ, ਪਰ ਟਰੱਕਾਂ ਦੀ ਆਮਦ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਰੋਡ ਸਮੇਂ ਤੋਂ ਪਹਿਲਾਂ ਹੀ ਟੁੱਟ ਜਾਂਦਾ ਹੈ। ਦੁਕਾਨਦਾਰਾਂ ਨੇ ਦੱਸਿਆ ਕਿ ਹੁਣ ਤਾਂ ਆਲਮ ਇਹ ਹੈ ਕਿ ਸਥਾਨਕ ਲੋਕਾਂ ਨੇ ਇਸ ਰਸਤੇ ਤੋਂ ਗੁਜ਼ਰਨਾ ਹੀ ਬੰਦ ਕਰ ਦਿੱਤਾ ਹੈ, ਜਿਸ ਵਜ੍ਹਾ ਨਾਲ ਉਹਨਾਂ ਦਾ ਕਾਰੋਬਾਰ ਵੀ ਠੱਪ ਹੋ ਕੇ ਰਹਿ ਗਿਆ ਹੈ।
ਰੋਡ ਜੀ ਜਦੋਂ ਵੀ ਬਣਦਾ ਹੈ, ਥੋੜ੍ਹੇ ਚਿਰ ਹੀ ਟਿਕਦਾ, 5 ਸਾਲ ਬਾਰੇ ਬੋਲ ਕੇ ਜਾਂਦੇ ਆ ਤੇ 2-3 ਸਾਲ ਬਾਅਦ ਹੀ ਟੁੱਟ ਜਾਂਦਾ ਹੈ। ਤੇ ਰੋਡ ਨਾਲ ਇੰਨੀ ਕੁ ਪ੍ਰੋਬਲਮ ਹੈ ਕਿ ਜਾਮ ਲੱਗ ਜਾਂਦਾ, ਐਕਸੀਡੈਂਟ ਬਹੁਤ ਹੋਣ ਡੇ ਆ। ਸਾਡੇ ਲਾਗਲੇ ਪਿੰਡ ਆ, ਕਿਸੇ ਦੀ ਲੱਤ ਟੁੱਟ ਜਾਂਦੀ ਹੈ, ਕਿਸੇ ਦੀ ਬਾਂਹ ਟੁੱਟ ਜਾਂਦੀ ਹੈ, ਕੋਈ ਸਾਈਕਲ ਵਾਲਾ ਹੇਠ ਆ ਜਾਂਦਾ। ਔਰ ਏਡੀ ਏਡੀ ਵੱਡੀਆਂ ਗੱਡੀਆਂ ਚੱਲਦੀਆਂ ਨੇ, ਸਾਨੂੰ ਨਹੀਂ ਪਤਾ ਲੱਗਦਾ। ਇੱਥੇ ਇੰਨਾ ਇੰਨਾ ਜਾਮ ਆ, ਕੰਮ ਦਾ ਬਹੁਤ ਬੁਰਾ ਹਾਲ ਹੈ। ਅਸੀਂ 10 ਸਾਲ ਤੋਂ ਇੱਥੇ ਦੁਕਾਨਦਾਰੀ ਕਰਨ ਡਏ ਹਾਂ, 1 ਰੁਪਏ ਦੀ ਵੀ ਤੁਸੀਂ ਆਮਦਨ ਕਹੋ, ਸਾਨੂੰ ਹੈ ਨਹੀਂ, ਕਿਉਂਕਿ ਇੱਥੇ ਨਾ ਕੋਈ ਆਉਂਦਾ ਨਾ ਜਾਂਦਾ।
ਨਾ ਕੋਈ ਬਿਜ਼ਨਸ, ਨਾ ਕੋਈ ਲੈਣੀ, ਨਾ ਕੋਈ ਆ ਰਿਹਾ, ਨਾ ਕੋਈ ਜਾ ਰਿਹਾ। ਟੋਏ ਇੰਨੇ ਇੰਨੇ ਡੂੰਘੇ ਨੇ, ਡੇਢ ਡੇਢ ਫੁੱਟ ਡੂੰਘੇ ਟੋਏ ਪੈ ਚੁੱਕੇ ਨੇ ਤੇ ਇੱਥੇ ਕਿੰਨੇ ਆਉਣਾ ਸੜਕ ਦੇ ਉੱਤੇ?
ਸਰਹੱਦੀ ਖੇਤਰ ਹੋਣ ਦੀ ਵਜ੍ਹਾ ਕਰਕੇ ਟੁੱਟੇ ਰੋਡ ਦਾ ਸੰਤਾਪ ਝੱਲ ਰਹੇ ਸਥਾਨਕ ਲੋਕਾਂ ਨੇ ਕਿਹਾ ਕਿ ਜਿੱਥੇ ਦੁਕਾਨਦਾਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਸਰਹੱਦ ਨੂੰ ਜਾਣ ਦੀ ਵਜ੍ਹਾ ਨਾਲ ਵੀ ਇਹ ਰੋਡ ਬਹੁਤ ਅਹਿਮ ਹੈ, ਪਰ ਰੋਡ ਦੇ ਟੁੱਟੇ ਹੋਣ ਦੀ ਵਜ੍ਹਾ ਨਾਲ ਜਿੱਥੇ ਸਥਾਨਕ ਲੋਕ ਪਰੇਸ਼ਾਨੀ ਝੇਲ ਰਹੇ ਹਨ, ਉੱਥੇ ਹੀ ਫੌਜ ਦੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖ ਰਹੇ ਹੋ, ਅੱਜ ਅਸੀਂ ਇਸ ਰੋਡ ਦੇ ਸੰਬੰਧ 'ਚ ਤੁਹਾਡੇ ਨਾਲ ਚਰਚਾ ਹੋ ਰਹੀ ਹੈ, ਸਾਰੇ ਇਲਾਕੇ ਦੇ ਲੋਕ ਕਰ ਰਹੇ ਆ, ਇੱਥੋਂ ਦੇ ਲੋਕਲ ਅੱਡੇ ਵਾਲੇ ਵੀਰ ਕਰ ਰਹੇ ਆ ਵੀ ਇਹ ਰੋਡ ਪੰਜਾਬ ਦੇ ਅੰਦਰ ਜੇ ਕਿਹਾ ਜਾਵੇ ਤਾਂ ਸਭ ਤੋਂ ਮੰਦੀ ਹਾਲਤ ਇਸ ਰੋਡ ਦੀ, ਮੈਂ ਜੋ ਜੋ ਮਤਲਬ ਮੇਰੀ ਫੀਲਿੰਗ ਹੈ, 2-2, 2.5-2.5 ਫੁੱਟ ਦੇ ਟੋਏ ਵਿੱਚ ਪਏ ਆ ਰੋਡ ਦੇ, ਔਰ ਇਸ ਰੋਡ ਦੇ ਉੱਤੋਂ ਰੋਜ਼ ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਆ ਉਹ ਮਾਈਨਿੰਗ ਕਰਕੇ ਟਰੱਕ ਰੇਤੇ ਬਜਰੀ ਵਾਲੇ ਗੁਜ਼ਰਦੇ ਆ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿੱਦਾਂ ਮਤਲਬ ਆਪਣਾ ਗੁਜ਼ਰ ਰਹੇ ਆ। ਸੋ ਲਗਭਗ ਦਰਜਨਾਂ ਪਿੰਡ ਇਸ ਰੋਡ ਨੂੰ ਮਤਲਬ ਜਿਹੜੇ ਆ ਰੋਜ਼ ਜਿਹੜੇ ਆਲੇ ਦੁਆਲੇ ਜਿੱਥੋਂ ਦੇ ਵਸਨੀਕ ਆਪਣੇ ਕਾਰੋਬਾਰਾਂ ਲਈ, ਸਕੂਲੀ ਬੱਚੇ ਜਾਂਦੇ ਆ, ਛੋਟੇ ਛੋਟੇ ਆਪਣਾ ਬੱਚੇ ਜਾਂਦੇ ਆ, ਮੁਲਾਜ਼ਮ ਜਾਂਦੇ ਆ, ਲੋਕ ਕੰਮਾਂ ਕਰਨ ਲਈ ਸ਼ਹਿਰ ਨੂੰ ਜਾਂਦੇ ਆ। ਮਤਲਬ ਰੋਡ ਦੀ ਮੰਦੀ ਹਾਲਤ ਹੋਣ ਕਰਕੇ ਲੋਕਾਂ ਨੇ ਰਾਹ ਬਦਲ ਲਿਆ। ਲੋਕ ਵੱਖੋ ਵੱਖਰੇ ਪਿੰਡਾਂ 'ਚੋਂ ਦੀ ਹੋ ਕੇ ਮਤਲਬ ਜਰਨੈਲੀ ਰਸਤਿਆਂ ਦੀ ਥਾਈਂ ਉਹ ਬਾਜ਼ਾਰ ਨੂੰ ਆਪਣੇ ਕੰਮਾਂ ਨੂੰ ਜਾ ਰਹੇ ਆ।
ਲੋਕਾਂ ਨੂੰ ਆ ਰਹੀ ਪਰੇਸ਼ਾਨੀ ਦੇ ਚੱਲਦੇ ਜਦ ਇਸ ਸੰਬੰਧੀ ਨਿਊਜ਼ ਨੰਬਰ ਟੀਮ ਨੇ ਹਲਕੇ ਦੇ ਵਿਧਾਇਕ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਰੋਡ ਦੀ ਅਹਿਮੀਅਤ ਨੂੰ ਮੰਨਦੇ ਹੋਏ ਆਖਿਆ ਕਿ ਆਵਾਜਾਈ ਦੇ ਲਿਹਾਜ਼ ਨਾਲ ਇਹ ਰੋਡ ਬਹੁਤ ਹੀ ਅਹਿਮ ਹੈ ਅਤੇ ਸੂਬਾ ਸਰਕਾਰ ਵੱਲੋਂ ਜਲਦ ਹੀ ਇਸ ਰੋਡ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ।
ਇਹ ਠੀਕ ਹੈ ਗੱਲ, 10 ਸਾਲ ਅਕਾਲੀ ਤੇ ਬੀਜੇਪੀ ਨੇ ਰਾਜ ਕੀਤਾ ਹੈ।
ਔਰ ਇੰਨਾ ਕੁ ਜ਼ਿਆਦਾ ਖਾਸ ਕਰਕੇ ਭੋਆ ਕੁਆਂਸੀ ਚੁਆਂਸੀ ਦੇ ਵਿੱਚ ਕੋਈ ਬੰਦਾ ਸੁਆਦ ਹੈ ਨਹੀਂ। ਮੈਂ ਜਿਸ ਦਾ ਆਏ ਦਾ 24 ਘੰਟੇ 18 ਘੰਟੇ ਲੋਕਾਂ ਦੇ ਨਾਲ ਹੀ ਲੱਗਾ ਰਹਿਣਾ। ਔਰ ਜਿਹੜਾ ਰੋਡ ਹੈ ਸਾਡਾ ਮਲਕਪੁਰ ਤੋਂ ਲੈ ਕੇ ਕਥਲੌਰ ਤੱਕ, ਬਹੁਤ ਬੁਰਾ ਹਾਲ ਹੈ। ਇੰਡਸਟਰੀ ਲੱਗੀ ਹੋਈ ਹੈ, ਕ੍ਰੈਸ਼ਰ ਸਟੋਨ ਕ੍ਰੈਸ਼ਰ ਲੱਗੇ ਹੈ ਔਰ 70-70 ਟਨ ਦਾ ਟਰਾਲਾ ਨਿਕਲਦਾ, ਰੋਡ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਉਹ ਸੀਐਮ ਸਾਹਿਬ ਅੱਗੇ ਮੈਂ ਕਈ ਵਾਰੀ ਇਹ ਕਹਿ ਵੀ ਦਿੱਤਾ ਵੀ ਇਹ ਮੇਰੇ ਹਲਕੇ ਦਾ ਜਿਹੜਾ ਰੋਡ ਬਣਨੀ, ਜਿੱਥੇ ਜਿਸ ਇਸ ਰੋਡ ਦੇ ਉੱਤੇ ਮੇਰੀ ਕੋਠੀ ਹੈ, ਤੇ ਇਹ ਤੇ ਪਹਿਲ ਦੇ ਆਧਾਰ ਤੇ ਬਣਨਾ ਚਾਹੀਦਾ। ਇਹ 145 ਕਰੋੜ ਰੁਪਈਆ ਪਾਸ ਕੀਤਾ ਗਿਆ, ਦੇਹਰਾਦੂਨ ਦੀ ਕੰਪਨੀ ਹੈ। ਇਹ ਤਿੰਨ ਟਰਮ ਦੇ ਵਿੱਚ ਇਹਦੀ ਚੈਕਿੰਗ ਹੋਣੀ ਹੈ। 14 ਲੱਖ ਦਾ ਇੱਕ ਟੈਂਡਰ ਵੱਖਰਾ ਲੱਗਾ ਜਿੰਨਾ ਇਹਨੂੰ ਚੈੱਕ ਹੀ ਕਰਨਾ ਹੈ।